ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਜਿਹੜੀ ਭਿਆਨਕ ਲੂ ਪੈ ਰਹੀ ਆ, ਗਰਮੀ ਪੈ ਰਹੀ ਆ, ਉਹਦੇ ਵਿੱਚ ਫਲ ਬਾਰੇ ਦੱਸਣ ਲੱਗੇ ਆ। ਤੇ ਸਾਨੂੰ ਕਈ ਕਮੈਂਟ ਆਏ ਆ ਕਿ ਇਹਨਾਂ ਚੀਜ਼ਾਂ ਦਾ ਜੋ ਤੁਸੀਂ ਵੀਡੀਓ ਬਣਾਉਂਦੇ ਆ, ਕੁਝ ਵੀ ਕਰਨ ਦਾ ਫਾਇਦਾ ਨਹੀਂ ਹੁੰਦਾ। ਵੀਰ ਮੇਰਿਓ, ਕਰਨ ਦੇ ਫਾਇਦੇ ਦੀ ਨਹੀਂ ਗੱਲ ਹੁੰਦੀ। ਇਹ ਮੈਂ ਤੁਹਾਨੂੰ ਸਾਰਾ ਕੁਝ ਦਿਖਾ ਰਿਹਾ ਆ ਜੋ ਕੁਝ ਲੱਗਾ ਹੋਇਆ ਆ। ਅਜਿਹੀ ਗਰਮੀ, ਭਿਆਨਕ ਲੂ ਜਿਹੜੀ ਪੈ ਰਹੀ ਆ, ਇਸ ਦੇ ਵਿੱਚ ਫਲ ਪ੍ਰਾਪਤ ਕਰਨ ਲਈ ਕੋਈ ਨਾ ਕੋਈ ਹੀਲਾ ਕਰਨਾ ਹੀ ਪੈਂਦਾ ਹੈ। ਜਿਵੇਂ ਤੁਹਾਨੂੰ ਦਿਸ ਰਿਹਾ ਆ ਕਿ ਇੰਨੀ ਮੁਸ਼ੱਕਤ ਕਰਨ ਤੋਂ ਬਾਅਦ ਵੀ ਇੰਨੀ ਆਸਾਨੀ ਨਾਲ, ਜਿਵੇਂ ਤੁਸੀਂ ਸੋਚਦੇ ਆ ਕਿ ਵੇਲਾਂ ਜਾਂ ਬੂਟੇ ਭਰ ਜਾਣ, ਭਰਨ ਵਾਲੀ ਗੱਲ ਨਹੀਂ ਹੈਗੀ ਇਹ। ਜਿਵੇਂ ਤੁਸੀਂ ਦੇਖ ਰਹੇ ਆ, ਇੱਕ ਜਾਂ ਦੋ ਫਲ ਹੀ ਪ੍ਰਾਪਤ ਕੀਤੇ ਜਾਣ ਤਾਂ ਬਹੁਤ ਵੱਡੀ ਗੱਲ ਆ, ਕਿਉਂਕਿ ਮੰਡੀ ਵਿੱਚ ਜੋ ਇਸ ਵੇਲੇ ਰੇਟ ਚੱਲ ਰਿਹਾ ਆ, ਇੱਕ ਵੱਡ ਵਗੈਰਾ ਵੀ ਲੱਭਣ ਨੂੰ ਨਹੀਂ ਮਿਲ ਰਹੀ। ਜਦ ਵਿਕਣੀ ਨਹੀਂ ਆ ਰਹੀ ਤਾਂ ਆਪੇ ਰੇਟ ਅਸਮਾਨ ਤੇ ਜਾਣੇ ਆ। ਇਹ ਤੁਸੀਂ ਦੇਖ ਰਹੇ ਆ, ਦੋ ਜਾਂ ਚਾਰ ਫਲ ਲੱਗੇ, ਉਹ ਵੀ ਸਿਰੇ ਚੜ੍ਹ ਜਾਣ ਤਾਂ ਬਹੁਤ ਕੀਤੀ ਹੋਈ ਜਿਹੜੀ ਤੁਹਾਡੀ ਮੁਸ਼ੱਕਤ ਆ ਉਹ ਸਫਲ ਆ, ਜੇ ਤੁਹਾਨੂੰ ਇੰਨਾ ਵੀ ਪ੍ਰਾਪਤ ਹੁੰਦਾ ਆ ਔਰ ਉਹ ਆਪਣੇ ਆਪ ਪੈਦਾ ਕੀਤਾ ਹੈ। ਜੇ ਤੁਸੀਂ ਇੰਨਾ ਵੀ ਸਫਲਤਾ ਨਾਲ ਪ੍ਰਾਪਤ ਕਰਦੇ ਹੋ। ਮੈਂ ਤੁਹਾਨੂੰ ਕੁਝ ਟਿਪਸ ਦੱਸਣ ਲੱਗਾ ਆ। ਹਾਂਜੀ, ਇਹ ਜਿਹੜੀ ਤੁਸੀਂ ਜਿੰਨੀ ਵੀ ਸਬਜ਼ੀ ਇੱਥੇ ਲੱਗੀ ਉਹ ਦੇਖ ਰਹੇ ਆ ਚੌਂ ਪੰਜਾਂ ਕਨਾਲਾਂ ਦੇ ਵਿੱਚ, ਇਹਦੇ ਉੱਤੇ ਜਿਹੜਾ ਲੂ ਦਾ ਅਸਰ ਆ ਉਹ ਬਹੁਤ ਵੱਡੇ ਪੱਧਰ ਤੇ ਪਿਆ ਆ। ਤੁਸੀਂ ਦੇਖ ਸਕਦੇ ਆ ਇਹ ਭਿੰਡੀਆਂ ਤੋਰੀਆਂ ਦੀਆਂ, ਭਿੰਡੀਆਂ ਦੇ ਜੋ ਬੂਟੇ ਆ ਕਿਸ ਤਰ੍ਹਾਂ ਗਰਮੀ ਦੇ ਨਾਲ, ਲੂ ਦੇ ਨਾਲ ਕਮਲੱਕ ਕੇ ਕੀ ਹਾਲ ਬਣ ਗਿਆ ਹੈ ਇਹਨਾਂ ਦਾ। ਦੇਖੋ, ਇਹ ਸਿਰਫ ਇਸ ਤਰ੍ਹਾਂ ਜਿਹੜੇ ਪੌਦੇ ਹੋਏ ਆ ਕਿਸੇ ਬਿਮਾਰੀ ਨਾਲ ਨਹੀਂ ਹੋਏ, ਇਹ ਲੂ ਨਾਲ ਹੀ ਹੋਏ ਆ। ਬੈਂਗਣਾਂ ਦੀ ਤਾਂ ਗੱਲ ਹੀ ਛੱਡੋ, ਇਹ ਚਾਰ ਸੌ ਬੂਟਾ ਚਿੱਟੇ ਬੈਂਗਣਾਂ ਦਾ ਜਿਹੜਾ ਤੁਸੀਂ ਦੇਖ ਰਹੇ ਆ, ਬਸ ਫੁੱਲ ਖਿੜਦੇ ਆ ਤੇ ਖਤਮ ਹੋ ਜਾਂਦੇ ਆ ਤੇ ਬੈਂਗਣ ਬਣਦਾ ਏ। ਇਹ ਸਾਰਾ ਜੋ ਇਹਦੇ ਉੱਤੇ ਪ੍ਰਕੋਪ ਪੈ ਰਿਹਾ ਉਹ ਗਰਮੀ ਜਿਹੜੀ ਇਸ ਸਾਲ ਪੈ ਰਹੀ ਉਹਦਾ ਪ੍ਰਕੋਪ ਪੈ ਰਿਹਾ ਗਰਮੀ ਦਾ। ਦੋਨੋਂ ਤਰ੍ਹਾਂ ਦੇ ਬੈਂਗਣ ਆ, ਕੋਈ ਵੀ ਬੈਂਗਣ ਨਹੀਂ ਲੱਗ ਰਿਹਾ। ਤੇ ਹਾਂ, ਮਿਰਚਾਂ ਜ਼ਰੂਰ, ਇਸ ਵਾਰ ਮਿਰਚ ਬਹੁਤ ਮਹਿੰਗੀ ਆ, ਮਿਰਚਾਂ ਜ਼ਰੂਰ ਲੱਗ ਰਹੀਆਂ। ਇਹਨਾਂ ਨੂੰ ਵੀ ਸਾਰਿਆਂ ਨੂੰ ਹੀ ਗਿੱਲਾ ਹੀ ਰੱਖੀਦਾ, ਜਿਵੇਂ ਤੁਸੀਂ ਦੇਖ ਰਹੇ ਹੋ ਥੱਲੇ ਇਹ ਦੇਖੋ ਗਿੱਲਾ। ਇਹ ਜਿਹੜੀ ਲੂ ਪੈ ਰਹੀ ਆ, ਇਹ ਤੋਂ ਬਚਾਉਣ ਦਾ ਸਭ ਤੋਂ ਵੱਡਾ ਸਾਡੇ ਲਈ ਜਿਹੜਾ ਤਰੀਕਾ ਹੈਗਾ ਆ ਉਹ ਇਹ ਹੈਗਾ ਆ ਕਿ ਬੂਟੇ ਆ ਜਿਹੜੇ, ਬੂਟਿਆਂ ਨੂੰ ਆਪਾਂ ਰਾਤ ਨੂੰ ਪਾਣੀ ਨਾਲ ਡੱਕ ਕੇ ਭਰ ਦਈਏ, ਤਾਂ ਜੋ ਮਿੱਟੀ ਦੇ ਵਿੱਚ ਇਸ ਤਰ੍ਹਾਂ ਦੀ ਸਿੱਲ ਹਮੇਸ਼ਾ ਬਣੀ ਰਹੇ।
ਔਰ ਸਵੇਰਾ ਹੋਣ 'ਤੇ ਜਦੋਂ ਆਪਾਂ ਸਵੇਰ ਨੂੰ ਸਵੇਰਾ ਹੁੰਦਾ ਆ ਤਾਂ ਇਹਨਾਂ ਬੂਟਿਆਂ ਦੇ ਉੱਪਰੋਂ ਪਾਣੀ ਛਿੜਕਿਆ ਜਾਵੇ। ਇਸ ਤਰ੍ਹਾਂ ਆਪਾਂ ਇਹਨਾਂ ਤੋਂ ਕੁਝ ਨਾ ਕੁਝ ਪ੍ਰਾਪਤ ਕਰ ਸਕਦੇ ਹਾਂ। ਇਹ ਸਭ ਤੋਂ ਵੱਡਾ ਅਤੇ ਮੁੱਖ ਕਾਰਨ ਆ, ਰਾਤ ਨੂੰ ਡੱਕ ਕੇ ਪਾਣੀ ਭਰਨ ਦਾ ਅਤੇ ਸਵੇਰ ਨੂੰ ਬੂਟੇ ਦੇ ਪੱਤਿਆਂ ਦੇ ਉੱਤੇ ਪਾਣੀ ਛਿੜਕਣ ਦਾ। ਇਹ ਦੋ ਜਿਹੜੇ ਕੰਮ ਆ ਵੱਡੇ। ਅਤੇ ਵੇਲਾਂ ਵਗੈਰਾ ਨੂੰ, ਜਿੱਥੇ ਕੱਦੂ ਵੱਡਾਂ ਨੂੰ ਆਪਣੇ ਫਲ ਲੱਗਾ ਆ, ਉੱਥੇ ਕਿਸੇ ਵੀ ਤਰ੍ਹਾਂ ਨਾਲ ਟੈਂਪਰੇਰੀ ਇਹ ਫਾਈਬਰ ਵਗੈਰਾ ਜਾਂ ਕੱਪੜੇ ਵਗੈਰਾ ਨਾਲ ਛਾਂ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਜਿਵੇਂ ਤੁਸੀਂ ਦੇਖ ਰਹੇ ਆ ਉਹ ਫਲ ਜਿਹੜਾ ਆ ਸਿਰੇ ਚੜ੍ਹ ਸਕੇ ਔਰ ਲੂ ਨਾ ਖਾ ਜਾਵੇ। ਇਹ ਫਲ ਨੂੰ ਲੂ ਤੋਂ ਬਚਾਉਣ ਦਾ ਦੂਜਾ ਪ੍ਰਮੁੱਖ ਕਾਰਨ ਆ। ਜੇ ਆਪਾਂ ਕਰ ਸਕੀਏ ਤਾਂ ਇਸ ਤਰ੍ਹਾਂ ਕਾਫੀ ਹੱਦ ਤੱਕ ਫਲ ਆਪਾਂ ਪ੍ਰਾਪਤ ਕਰ ਸਕਦੇ ਹਾਂ ਇਹਨਾਂ ਵੱਲਾਂ ਤੋਂ। ਜਿਵੇਂ ਮੈਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਆਪਾਂ ਹਫ਼ਤੇ ਵਿੱਚ ਦਸਾਂ ਦਿਨਾਂ ਬਾਅਦ ਇਹ ਜਿਹੜਾ ਚਿੱਟਾ ਸਿਰਕਾ ਹੁੰਦਾ, ਇਹ ਬਹੁਤ ਸਹਾਈ ਹੁੰਦਾ ਆ ਲੂ ਤੋਂ ਬਚਾਉਣ ਲਈ। ਇਹਦੇ ਵਿੱਚ ਅਜਿਹਾ ਪਾਇਆ ਜਾਂਦਾ ਆ ਕਿ ਇਹ ਕਾਫੀ ਮਦਦ ਕਰਦਾ ਆ। ਔਰ ਬੂਟਿਆਂ ਦੇ ਵਿੱਚ ਅੱਜ ਕੱਲ੍ਹ ਆਪਾਂ ਜਿਹੜੀ ਛੋਟੀ ਮੋਟੀ ਹਰਿਆਈ ਆ, ਇਸ ਤਰ੍ਹਾਂ ਛੋਟੀ ਮੋਟੀ ਹਰਿਆਈ ਜਿਹੜੀ ਆ ਉਹ ਜੰਮੀ ਰਹਿਣ ਦਈਏ। ਗਿੱਲਾ ਜਦੋਂ ਰਹੇਗਾ ਤਾਂ ਇਹ ਹਰਿਆਈ ਜੰਮੀ ਰਹੇਗੀ ਅਤੇ ਇਹ ਬੂਟਿਆਂ ਨੂੰ ਲੂਹ ਤੋਂ ਬਚਾਉਣ ਵਿੱਚ ਕਾਫੀ ਮਦਦ ਕਰਦੀ ਆ। ਇਹ ਜਿਹੜੀ ਛੋਟੀ ਹਰਿਆਈ ਆ, ਇਹਨਾਂ ਨੂੰ ਸਿੱਧੀ ਧੁੱਪ ਤੋਂ ਮਿੱਟੀ ਨੂੰ ਬਚਣ ਵਿੱਚ ਕਾਫੀ ਮਦਦ ਕਰਦੀ ਆ, ਤਾਂ ਬੂਟੇ ਹਰੇ ਭਰੇ ਰਹਿ ਸਕਦੇ ਆ। ਇੱਕ ਬੇਲਾਂ ਬੂਟਿਆਂ ਨੂੰ ਲੂਹ ਤੋਂ ਬਚਾਉਣ ਦਾ ਇੱਕ ਹੋਰ ਵੱਡਾ ਜੋ ਆਪਾਂ ਕਰ ਸਕਦੇ ਹਾਂ, ਉਹ ਆ ਜਿਵੇਂ ਤੁਸੀਂ ਦੇਖ ਰਹੇ ਆ, ਥੱਲਾ ਜਿਹੜਾ ਜ਼ਮੀਨ ਆ ਉਹ ਪਰਾਲੀ ਨਾਲ ਢਕੀ ਹੋਈ ਆ ਔਰ ਇਹ ਬੇਲ ਦੀਆਂ ਜੜ੍ਹਾਂ 'ਤੇ ਸਿੱਧੀ ਧੁੱਪ ਨੂੰ ਜਾਣ ਤੋਂ ਰੋਕਦੀ ਆ। ਔਰ ਜਿਹੜਾ ਥੱਲਾ ਆ, ਆਹ ਦੇਖੋ, ਉੱਥੇ ਨਮੀ ਬਣੀ ਰਹਿੰਦੀ ਆ। ਅਜਿਹਾ ਕਰਕੇ ਘਾਹ ਫੂਸ ਆਪਾਂ ਬੱਲਾਂ ਦੀਆਂ ਜੜ੍ਹਾਂ 'ਤੇ ਖਿਲਾਰ ਕੇ ਬੂਟੇ ਨੂੰ ਅਜਿਹੀ ਲੂਹ ਤੋਂ ਬਚਾ ਸਕਦੇ ਹਾਂ ਅਤੇ ਕਾਫੀ ਮਾਤਰਾ ਦੇ ਵਿੱਚ ਆਪਣੇ ਗੁਜ਼ਾਰੇ ਜੋਗਾ ਫਲ ਲੈ ਸਕਦੇ ਹਾਂ ਬੂਟਿਆਂ ਤੋਂ।
ਇੱਕ ਹੋਰ ਵੱਡਾ ਜਿਹੜਾ ਕਾਰਨ ਆ, ਉਹ ਵੇਲਾਂ ਵਾਸਤੇ ਕੱਦੂ, ਵੱਟਾਂ, ਤੋਰੀਆਂ, ਕਰੇਲੇ ਦੀਆਂ ਵੇਲਾਂ ਜਿਹੜੀਆਂ ਆਪਾਂ ਉਹਨਾਂ ਨੂੰ ਆਪਾਂ ਜਿੱਧਰ ਚਾਹੀਏ ਲਿਜਾ ਸਕਦੇ ਹਾਂ, ਉੱਪਰ ਵੀ ਚਾੜ੍ਹ ਸਕਦੇ ਹਾਂ। ਉਹਨਾਂ ਨੂੰ ਅਜਿਹੇ ਪਾਸੇ ਚੜ੍ਹਾਇਆ ਜਾਵੇ ਜਿੱਧਰ ਕਿ ਘੱਟ ਧੁੱਪ ਹੋਵੇ ਅਤੇ ਤਾਪਮਾਨ ਵਿੱਚ ਗਿਰਾਵਟ ਰਹਿੰਦੀ ਹੋਵੇ। ਕਿਸੇ ਦਰੱਖਤ ਵਗੈਰਾ ਵੱਲ ਜਾਂ ਉਸ ਪਾਸੇ ਵੱਲ ਚੜ੍ਹਾਈਏ ਤਾਂ ਅਸੀਂ ਕਾਫੀ ਫਲ ਪ੍ਰਾਪਤ ਕਰ ਸਕਦੇ ਹਾਂ ਉਸ ਕੋਲੋਂ। ਹਾਂਜੀ, ਇਹ ਜਿਹੜੇ ਮੈਂ ਮੁੱਖ ਕਾਰਨ ਦੱਸੇ ਆ ਅਤੇ ਉਹਨਾਂ ਦਾ ਇਲਾਜ ਦੱਸਿਆ ਆ, ਇਹਨਾਂ ਗੱਲਾਂ ਉੱਤੇ ਅਮਲ ਕਰਕੇ ਆਪਾਂ ਕਿਸੇ ਵੀ ਪੌਦੇ, ਬੇਲ, ਬੂਟੇ ਤੋਂ ਆਪਣੀ ਲੋੜ ਮੁਤਾਬਕ ਥੋੜ੍ਹੇ ਬਹੁਤ ਫਲ ਜ਼ਰੂਰ ਪ੍ਰਾਪਤ ਕਰ ਸਕਦੇ ਹਾਂ ਅਜਿਹੇ ਮੌਸਮ ਵਿੱਚ ਵੀ। ਬਾਕੀ ਹਾਲਾਤ ਹਰ ਥਾਂ ਦੇ ਅਲੱਗ-ਅਲੱਗ ਹੁੰਦੇ ਆ ਔਰ ਜ਼ਮੀਨ ਦੇ ਵਿੱਚ ਘਾਟਾਂ, ਕਮੀਆਂ, ਖੁਰਾਕ ਅਲੱਗ-ਅਲੱਗ ਹੁੰਦੀ ਆ। ਇਸ ਕਰਕੇ ਅਜਿਹੇ ਮੌਸਮ ਵਿੱਚ ਆਪਾਂ ਥੋੜ੍ਹੇ ਬਹੁਤ ਫਲ ਵੀ ਪ੍ਰਾਪਤ ਕਰ ਲਈਏ ਤਾਂ ਵੀ ਬਹੁਤ ਵੱਡੀ ਗੱਲ ਹੋਵੇਗੀ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਦੱਸਣਾ।